Welcome ਤੁਹਾਡਾ ਸਾਰਿਆਂ ਦਾ ਆਪਣੇ YouTube channel Laadi math master. ਹਾਂਜੀ ਰਾਜੇ, ਦੱਸਿਓ ਪਹਿਲਾਂ, ਸਭ ਤੋਂ ਪਹਿਲਾਂ ਦੱਸਿਓ ਮੈਨੂੰ ਕਿ ਆਪਣਾ ਵਾਈਟ ਬੋਰਡ ਜਿਹੜਾ ਸਾਰਾ ਕਲੀਅਰ ਹੈ, ਮੀਨਸ ਕੀ ਹੈ, ਪ੍ਰੋਪਰ ਦਿਖ ਰਿਹਾ ਹੈ? ਜਿਹੜਾ ਆਪਣਾ ਵਾਈਟ ਬੋਰਡ ਰਾਜੇ ਪ੍ਰੋਪਰ ਦਿਖ ਰਿਹਾ, ਉੱਪਰ ਤੋਂ ਸਾਰਾ ਨੀਚੇ ਪ੍ਰੋਪਰ ਦਿਖ ਰਿਹਾ ਹੈ? ਜੋ ਆਪਣਾ ਟੌਪਿਕ ਲਿਖਿਆ ਹੈ, ਉਹ ਪ੍ਰੋਪਰ ਵਿਜ਼ੀਬਲ ਹੈ? ਕਮੈਂਟ ਕਰਕੇ ਦੱਸਿਓ, ਫਿਰ ਆਪਾਂ ਸਟਾਰਟ ਕਰਦੇ ਹਾਂ। ਸਟੇਟਸ ਲਗਾਓ, ਸ਼ੇਅਰ ਕਰੋ ਲਿੰਕ ਨੂੰ। ਬਾਰਡਰ ਵਾਲੇ, very good evening. Harcharanpal Singh, very good evening ਰਾਜੇ। ਸਟੇਟਸ ਲਗਾਓ, ਲਿੰਕ ਨੂੰ ਸ਼ੇਅਰ ਕਰ ਦਿਓ। ਮੈਂ ਵੇਟ ਕਰ ਰਿਹਾ ਜੀ ਤੁਹਾਡੀ। ਵਰਿੰਦਰ ਸਿੰਘ, ਵੈਰੀ ਗੁੱਡ ਈਵਨਿੰਗ ਰਾਜੇ। ਰਾਜੇ, ਮੈਨੂੰ ਕਮੈਂਟ ਕਰਕੇ ਦੱਸਿਓ ਥੋੜ੍ਹਾ ਜਿਹਾ ਵੀ ਉੱਪਰ ਤੋਂ ਜਿਹੜਾ ਆਪਣਾ ਟੌਪਿਕ ਲਿਖਿਆ ਹੋਇਆ ਹੈ, ਉਹ ਪ੍ਰੋਪਰ ਵਿਜ਼ੀਬਲ ਹੈ, ਜੋ ਆਪਣਾ ਉੱਪਰ ਟੌਪਿਕ ਮੈਂਸ਼ਨ ਕੀਤਾ ਹੋਇਆ ਹੈ? ਸੰਦੀਪ ਸਿੰਘ, ਹੈਲੋ ਸਰ। ਹਾਂਜੀ ਰਾਜੇ। ਕਰਮਜੀਤ ਕੌਰ, ਹਾਂਜੀ ਹਾਂਜੀ, ਸਾਰਿਆਂ ਨੂੰ ਵੈਰੀ ਗੁੱਡ ਈਵਨਿੰਗ। ਫਿਰ ਤੋਂ ਸਾਰਿਆਂ ਨੂੰ ਵੈਰੀ ਗੁੱਡ ਈਵਨਿੰਗ ਰਾਜੇ। Thank you Pawan sir. ਸਭ ਓਕੇ ਹੈ ਸਰ, ਠੀਕ ਹੈ। ਹਾਂਜੀ, ਅਜੇ ਛੇ ਬੱਚੇ ਲਾਈਵ ਹੋਏ ਆ। 10 ਪਲੱਸ ਲਾਈਵ ਆਣਗੇ ਤਾਂ ਆਪਾਂ ਸਟਾਰਟ ਕਰ ਦਿੰਨੇ ਆ। 10 ਪਲੱਸ ਲਾਈਵ ਆਣਗੇ ਤਾਂ ਆਪਾਂ ਸਟਾਰਟ ਕਰ ਦਿੰਨੇ ਆ। ਹਾਂਜੀ ਹਾਂਜੀ ਹਾਂਜੀ, ਆਜੋ ਆਜੋ ਆਜੋ, ਵੇਟ ਕਰ ਰਿਹਾ ਰਾਜੇ ਮੈਂ। ਸੁਖਦੇਵ ਸਿੰਘ, ਗੁੱਡ ਈਵਨਿੰਗ ਸਰ ਜੀ। ਵੈਰੀ ਗੁੱਡ ਈਵਨਿੰਗ ਰਾਜੇ। ਕਮੈਂਟ ਕਰਕੇ ਦੱਸੋ, ਸਟਾਰਟ ਕਰੀਏ? ਬਾਕੀ ਲਿੰਕ ਸ਼ੇਅਰ ਕਰਿਆ ਕਰੋ ਸਾਰੇ ਗਰੁੱਪ ਵਿੱਚ, ਸਭ ਜ਼ਿੰਮੇਵਾਰੀ ਸਮਝਿਆ ਕਰੋ। ਹਾਂਜੀ ਸਰ, ਆਪਾਂ ਫ੍ਰੀ ਆਫ ਕੋਸਟ ਕਰਵਾ ਰਹੇ ਹਾਂ, ਇਹਨਾਂ ਦਾ ਫਰਜ਼ ਬਣਦਾ ਹੈ ਕਿ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹੁਣ ਤਾਂ ਪੰਜਾਬ ਪੁਲਿਸ ਦੀ ਵੀ ਤਿਆਰੀ ਲਈ ਬੱਚੇ ਆਪਣੇ ਕੋਲ ਕਾਫੀ ਜ਼ਿਆਦਾ ਹੋਣਗੇ, ਆਪਾਂ ਪੰਜਾਬ ਪੁਲਿਸ ਦਾ ਵੀ ਬੈਚ ਸਟਾਰਟ ਕਰਾਂਗੇ। ਕੰਟੈਕਟ ਕਰ ਲਓ ਆਪਣੇ ਪਵਨ ਸਰ ਜਿਹੜੇ ਹੈਗੇ ਆ, ਵਿੱਚ ਕਮੈਂਟ ਕਰ ਰਹੇ ਆ, ਪਵਨ ਹਾਂਡਾ ਸਰ, ਉਹਨਾਂ ਨਾਲ ਕੰਟੈਕਟ ਕਰ ਸਕਦੇ ਕਦੋਂ ਬੈਚ ਸਟਾਰਟ ਕਰ ਰਹੇ ਨੇ। ਕੁਲਵਿੰਦਰ ਕੌਰ, ਵੈਰੀ ਗੁੱਡ ਈਵਨਿੰਗ। ਚਲੋ ਠੀਕ ਹੈ ਰਾਜੇ, ਸਟਾਰਟ ਕਰਦੇ ਹਾਂ। 11 ਕੁ ਬੱਚੇ ਲਾਈਵ ਹੋਏ ਨੇ, ਆਪਾਂ ਸਟਾਰਟ ਕਰਦੇ ਹਾਂ। ਓਕੇ ਰਾਜੇ, ਮੈਂ ਸਟਾਰਟ ਕਰਨ ਲੱਗਿਆ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਹਾਂਜੀ, ਸਭ ਤੋਂ ਪਹਿਲਾਂ ਇਹ ਕੁਐਸਚਨ ਹੈ, ਬਹੁਤ ਇੰਪੋਰਟੈਂਟ ਹੈ। ਇਹਦਾ ਪਹਿਲਾਂ ਮੈਂ ਲਿਖਾਵਾਂਗਾ ਫਾਰਮੂਲਾ। ਫਾਰਮੂਲਾ ਕੀ ਹੈਗਾ ਇਹਦਾ? ਫਾਰਮੂਲਾ ਹੈਗਾ ਇਹਦਾ A ਬਟੇ ਵਿੱਚ 100 ਪਲੱਸ A, ਇੱਥੇ ਪਲੱਸ ਮਾਈਨਸ ਲਗਾ ਲਓ, ਨਾਲ ਕੀ ਆਏਗਾ? ਮਲਟੀਪਲ 100, 100%, ਠੀਕ ਹੈ। ਬਟ ਇੱਕ ਗੱਲ ਧਿਆਨ 'ਚ ਰੱਖਿਓ, ਇਹ ਕੀ ਹੋਏਗਾ? ਇਹ ਜੋ ਮਤਲਬ ਇਹ ਜਿਹੜਾ ਵਾਧਾ ਜਾਂ ਕਮੀ ਹੋ ਰਿਹਾ, ਵਾਧਾ ਜਾਂ ਕਮੀ, ਠੀਕ ਹੈ। ਬਟ ਜਦੋਂ ਵਾਧਾ ਹੋ ਰਿਹਾ ਹੈ, ਉੱਥੇ ਪਲੱਸ ਲੈ ਕੇ ਚੱਲਣਾ ਹੈ, ਜਿੱਥੇ ਕਮੀ ਹੋ ਰਹੀ ਹੈ ਉੱਥੇ ਕੀ ਲੈ ਕੇ ਚੱਲਣਾ ਹੈ? ਮਾਈਨਸ ਲੈ ਕੇ ਚੱਲਣਾ। ਇੰਨਾ ਕੁ ਧਿਆਨ 'ਚ ਰੱਖਿਆ ਜਾਵੇ। ਇਹ ਇਹਦਾ ਫਾਰਮੂਲਾ ਹੈਗਾ, ਡਾਇਰੈਕਟ ਫਾਰਮੂਲਾ ਹੈਗਾ, ਠੀਕ ਹੈ। ਬਟ ਇੱਕ ਗੱਲ ਯਾਦ ਰੱਖੀ ਜਾਵੇ, ਜਦੋਂ ਵਾਧੇ ਦੀ ਗੱਲ ਕੀਤੀ ਜਾਵੇ ਕਿ ਜ਼ਿਆਦਾ, ਉੱਥੇ ਪਲੱਸ ਲੈ ਕੇ ਚੱਲੋਗੇ, ਬਟ ਜਿੱਥੇ ਘੱਟ ਦੀ ਗੱਲ ਕੀਤੀ ਜਾਵੇਗੀ ਉੱਥੇ ਕੀ ਲੈ ਕੇ ਚੱਲੋਗੇ? ਮਾਈਨਸ ਲੈ ਕੇ ਚੱਲੋਗੇ, ਠੀਕ ਹੈ। ਤਾਂ ਇਹਦਾ ਆਨਸਰ ਜੇਕਰ ਆਪਾਂ ਗੱਲ ਕਰੀਏ ਕਿੰਨਾ ਆਏਗਾ ਇਹਦਾ ਆਨਸਰ? ਜੇਕਰ ਗੱਲ ਕਰੀਏ, ਵੈਲਿਊ ਫਿਲ ਕਰੋ, ਉੱਪਰ ਕਿੰਨਾ ਆਏਗਾ ਆਪਣੇ ਕੋਲ? 25 ਹੈ ਨਾ, 20 ਕਿੰਨਾ ਹੈਗਾ? 5। ਇੱਕ ਮਿੰਟ, ਸਟੇਟਮੈਂਟ ਪਹਿਲਾਂ ਕਲੀਅਰ ਕਰਦੇ ਹਾਂ। ਕਹਿੰਦਾ ਜੇ ਰਾਮ ਦੀ ਉਮਰ ਸ਼ਾਮ ਦੀ ਉਮਰ ਨਾਲੋਂ 25% ਜ਼ਿਆਦਾ ਹੈ, ਤਾਂ ਸ਼ਾਮ ਦੀ ਉਮਰ ਰਾਮ ਦੀ ਉਮਰ ਨਾਲੋਂ ਕਿੰਨੇ ਪ੍ਰਤੀਸ਼ਤ ਘੱਟ ਹੋਏਗੀ? ਜੇ ਪਹਿਲਾਂ ਰਾਮ ਦੀ ਏਜ ਸ਼ਾਮ ਦੀ ਉਮਰ ਨਾਲੋਂ ਜ਼ਿਆਦਾ ਹੈਗੀ ਹੈ, ਫਿਰ ਬਾਅਦ ਚ ਕੀ ਪੁੱਛ ਰਿਹਾ ਵੀ ਜਿਹੜੀ ਸ਼ਾਮ ਦੀ ਏਜ ਹੈ ਉਹ ਰਾਮ ਦੀ ਏਜ ਨਾਲੋਂ ਕਿੰਨੇ ਪ੍ਰਤੀਸ਼ਤ ਘੱਟ ਹੈ। ਤਾਂ ਜੇਕਰ ਸਟੇਟਮੈਂਟ ਕਲੀਅਰ ਹੋਈ ਤਾਂ ਕਲੀਅਰ ਲਿਖੋ, ਫਿਰ ਆਪਾਂ ਅੱਗੇ ਚੱਲਦੇ ਹਾਂ। 15 ਬੱਚੇ ਲਾਈਵ ਹੋਏ ਨੇ, ਠੀਕ ਹੈ। ਫਾਰਮੂਲਾ ਤੁਹਾਡੇ ਸਾਹਮਣੇ ਹੈ। ਜੇਕਰ ਕਿਸੇ ਨੂੰ ਆਨਸਰ ਇਹਦਾ ਮਿਲਿਆ ਤਾਂ ਕਮੈਂਟ ਕਰਕੇ ਦੱਸੋ ਕੀ ਆਨਸਰ ਆਦਾ ਇਹਦਾ, ਆਨਸਰ ਕੀ ਆ ਰਿਹਾ ਇਹਦਾ। ਫਾਰਮੂਲਾ ਤੁਹਾਡੇ ਸਾਹਮਣੇ ਹੈ, ਆਨਸਰ ਕੀ ਆਏਗਾ ਰਾਜੇ ਦਾ, ਕਮੈਂਟ ਕਰਕੇ ਦੱਸਿਓ। ਬਹੁਤ ਬੱਚੇ ਘੱਟ ਲਾਈਵ ਨੇ। ਚਲੋ ਅੱਜ ਲਾਸਟ ਟੌਪਿਕ ਆਪਾਂ ਕਰ ਰਹੇ ਹਾਂ ਇਹਦਾ ਪਰਸੈਂਟੇਜ ਵਾਲਾ, ਕੱਲ ਇੱਕ ਨਵਾਂ ਟੌਪਿਕ ਕਰਵਾਉਣਾ ਹੈ, ਉਹ ਦੇਖਾਂਗੇ ਜੇ ਕਲਾਸ ਆਪਾਂ ਸ਼ੁਰੂ ਕਰਨੀ ਕਿ ਨਹੀਂ ਕਰਨੀ। ਕਿਰਨਜੀਤ ਕੌਰ, ਵੈਰੀ ਗੁੱਡ ਈਵਨਿੰਗ। ਇਹ ਆਨਸਰ ਆ ਰਿਹਾ ਹਰਚਰਨਪਾਲ ਸਿੰਘ ਦਾ 20%, ਠੀਕ ਹੈ। ਤਾਂ ਸਿੱਧਾ ਸਿੱਧਾ ਫਾਰਮੂਲਾ, ਪਹਿਲਾਂ ਮੈਂ ਫਾਰਮੂਲਾ ਕਰਾ ਰਿਹਾ, ਫਾਰਮੂਲੇ 'ਚ ਵੈਲਿਊ ਫਿਲ ਕਰੋ। A ਕਿੰਨਾ ਹੈਗਾ ਆਪਣੇ ਕੋਲ? 25। ਨੀਚੇ ਕੀ ਆਏਗਾ? ਨੀਚੇ ਕੀ ਆਏਗਾ? 100 ਪਲੱਸ A, ਕਿਉਂਕਿ ਇੱਥੇ ਕੀ ਹੋ ਰਿਹਾ? ਵਾਧਾ ਹੋ ਰਿਹਾ, ਜ਼ਿਆਦਾ ਹੈ। ਤਾਂ ਨੀਚੇ ਕੀ ਆਏਗਾ? 100 ਪਲੱਸ A। A ਕਿੰਨਾ ਹੈਗਾ? 25। ਨੀਚੇ ਕਿੰਨਾ ਆਏਗਾ ਆਪਣੇ ਕੋਲ? ਸੌਰੀ, ਉੱਪਰ ਕਿੰਨਾ ਆਏਗਾ? ਮਲਟੀਪਲ 100%। ਕਿੰਨਾ ਬਣ ਗਿਆ ਆਪਣੇ ਕੋਲ? ਉੱਪਰ ਕਿੰਨਾ ਆਏਗਾ? 25। ਨੀਚੇ ਕਿੰਨਾ ਬਣ ਗਿਆ? 125 ਗੁਣਾ ਕਿੰਨਾ ਆਏਗਾ ਆਪਣੇ ਕੋਲ? 100। ਇਹਨੂੰ ਕੱਟ ਕਰੋਗੇ ਕਿੰਨਾ ਆਏਗਾ? 5। ਇਹਨੂੰ ਕੱਟ ਕਰੋ ਕਿੰਨਾ ਆਏਗਾ? 4, ਠੀਕ ਹੈ। ਇਹਨੂੰ ਫਿਰ ਕੱਟ ਕਰੋ ਕਿੰਨਾ ਆਏਗਾ ਆਪਣੇ ਕੋਲ? 4। 4 ਇਨਟੂ 5 ਕਿੰਨਾ ਬਣੇਗਾ? 20%। ਕਿੰਨਾ ਆਏਗਾ? 20%। ਇਹ ਸੀ ਫਾਰਮੂਲਾ। ਇਹ ਆਪਾਂ ਡਾਇਰੈਕਟ ਫਾਰਮੂਲਾ ਯੂਜ਼ ਕੀਤਾ। ਜੇਕਰ ਬੱਚੇ ਤੁਹਾਨੂੰ ਫਾਰਮੂਲਾ ਨਹੀਂ ਯਾਦ ਹੈਗਾ, ਆਪਾਂ ਇਹਨੂੰ ਬੇਸਿਕ ਤਰੀਕੇ ਕਰਦੇ ਹਾਂ, ਕਿਵੇਂ ਕਰੋਗੇ, ਠੀਕ ਹੈ। ਤਾਂ ਇਹ ਮੈਂ ਫਾਰਮੂਲਾ ਇਰੇਜ਼ ਕਰਨ ਲੱਗਿਆ ਹੁਣ। ਹਾਂਜੀ, ਕਿੱਦਾਂ ਕਰਾਂਗੇ ਆਪਾਂ? ਦੇਖੋ ਕੀ ਕਹਿ ਰਿਹਾ ਹੈ, ਜਿਹੜੀ ਰਾਮ ਦੀ ਏਜ ਨਾ ਸ਼ਾਮ ਦੀ ਏਜ ਨਾਲੋਂ 25% ਜ਼ਿਆਦਾ ਹੈ। ਇਹਦਾ ਮਤਲਬ ਆਪਾਂ ਨੂੰ ਕੀ ਲੱਭਣੀ ਚਾਹੀਦੀ? ਸ਼ਾਮ ਦੀ ਏਜ। ਹੁਣ ਜੇ ਮੈਂ ਗੱਲ ਕਰਾਂ ਸ਼ਾਮ ਦੀ ਉਮਰ ਕੀ ਹੋਏਗੀ, ਉਮਰ ਮੰਨ ਲਓ ਆਪਣੇ ਕੋਲ ਹੈਗੀ 100, ਆਪਾਂ ਮੰਨ ਕੇ ਚੱਲ ਪਏ, ਲੈਟ ਕਰ ਲਿਆ ਆਪਾਂ, ਲੈਟ 100। ਉਸ ਤੋਂ ਬਾਅਦ ਰਾਮ ਦੀ ਉਮਰ ਕਿੰਨੀ ਹੋਏਗੀ? ਰਾਮ ਦੀ ਉਮਰ ਕਿੰਨੀ ਹੋਏਗੀ? ਉਹ ਕਹਿ ਰਿਹਾ ਸ਼ਾਮ ਦੀ ਉਮਰ ਦਾ 25% ਜ਼ਿਆਦਾ। ਤੁਸੀਂ ਇਹਦਾ 25% ਫਾਈਂਡ ਕਰੋਗੇ ਤੇ ਕਿੰਨਾ ਆਨਸਰ ਆਏਗਾ? 25 ਆਏਗਾ। ਚੈੱਕ ਕਰ ਲੈਂਦੇ ਆ। ਦੇਖੋ, 100 ਦਾ ਕਿੰਨਾ ਪਰਸੈਂਟ ਕਰੋਗੇ, 25% ਕੱਢੋਗੇ ਤਾਂ ਕਿੰਨਾ ਆਏਗਾ? 25 ਆਏਗਾ। ਕਿੰਨਾ ਆਏਗਾ? 25। ਇਹਦਾ ਮਤਲਬ ਕੀ ਹੋ ਗਿਆ? ਜਿਹੜੀ ਰਾਮ ਦੀ ਏਜ ਹੈ, ਉਹਦੀ ਏਜ ਫਿਰ ਕਿੰਨੀ ਹੋਗੀ? 125 ਹੋਏਗੀ, ਕਿਉਂਕਿ ਕੀ ਕਹਿ ਰਿਹਾ, ਰਾਮ ਦੀ ਸ਼ਾਮ ਦੀ ਉਮਰ ਨਾਲੋਂ 25% ਜ਼ਿਆਦਾ ਹੈ, ਤੇ ਕਿੰਨੀ ਹੋਗੀ? 125। ਬਾਅਦ ਚ ਕੀ ਪੁੱਛ ਰਿਹਾ ਹੈ? ਸ਼ਾਮ ਦੀ ਏਜ ਰਾਮ ਦੀ ਏਜ ਨਾਲੋਂ ਕਿੰਨੇ ਪ੍ਰਤੀਸ਼ਤ ਘੱਟ ਹੈ? ਕਿਹਦੇ ਵਿਦ ਰਿਸਪੈਕਟ ਟੂ ਗੱਲ ਕਰ ਰਿਹਾ? ਰਾਮ ਦੀ। ਤਾਂ ਹੁਣ ਪਰਸੈਂਟ ਫਾਈਂਡ ਕਰਨਾ ਹੈ, ਕੀ ਆਏਗਾ ਉੱਪਰ? ਕੀ ਆਏਗਾ? ਡਿਫਰੈਂਸ। ਜਿੰਨਾ ਡਿਫਰੈਂਸ ਹੈਗਾ, ਡਿਫਰੈਂਸ ਕਿੰਨਾ ਹੈਗਾ ਇਹਨਾਂ ਦਾ? 25। ਡਿਫਰੈਂਸ ਕਿੰਨਾ ਹੈਗਾ? 25। ਨੀਚੇ ਕਿਹਦੇ ਵਿਦ ਰਿਸਪੈਕਟ ਟੂ ਗੱਲ ਹੋ ਰਹੀ ਹੈ? ਸ਼ਾਮ ਦੀ ਉਮਰ ਰਾਮ ਦੀ, ਰਾਮ ਮਤਲਬ ਵਿਦ ਰਿਸਪੈਕਟ ਟੂ ਕਿਹਦੇ ਗੱਲ ਹੋ ਰਹੀ? ਰਾਮ ਦੀ। ਰਾਮ ਦੀ ਏਜ ਕਿੰਨੀ ਕੀ ਸੀ? 125। ਨੀਚੇ ਕਿੰਨਾ ਆ ਗਿਆ? 125 ਗੁਣਾ ਕਿੰਨਾ ਆ ਗਿਆ ਆਪਣੇ ਕੋਲ? 100। ਇੱਥੇ ਕਿੰਨਾ ਆ ਗਿਆ? 5। ਇੱਥੇ ਕਿੰਨਾ ਆ ਗਿਆ? 4। ਫਿਰ ਕੱਟ ਕਰੋਗੇ, ਉੱਪਰ ਕਿੰਨਾ ਆ ਗਿਆ? 5। ਉਹ ਸਿਮਿਲਰਲੀ ਉਹੀ ਬਣ ਗਿਆ ਜੋ ਆਪਾਂ ਉੱਤੇ ਫਾਰਮੂਲਾ ਲਗਾਇਆ ਸੀਗਾ। 5 4 ਕਿੰਨਾ ਬਣ ਗਿਆ? 20%। ਕਿੰਨਾ ਬਣ ਗਿਆ? 20%। ਕਲੀਅਰ ਹੋਇਆ ਰਾਜੇ? ਕਲੀਅਰ ਹੋਇਆ ਤਾਂ ਕਲੀਅਰ ਲਿਖੋ, ਫਿਰ ਆਪਾਂ ਅੱਗੇ ਚੱਲਦੇ ਹਾਂ। ਬਹੁਤ ਬੱਚੇ ਘੱਟ ਲਾਈਵ ਨੇ, 12 ਬੱਚੇ ਲਾਈਵ ਨੇ ਅੱਜ। ਕੋਈ ਨਹੀਂ, ਬਸ 10-15 ਮਿੰਟ ਕਲਾਸ ਹੋਰ ਚਲਾਵਾਂਗੇ, ਬੰਦ ਕਰਦੇ ਹਾਂ। ਠੀਕ ਹੈ ਰਾਜੇ, ਕਲੀਅਰ ਹੋਇਆ ਤਾਂ ਕਲੀਅਰ ਲਿਖ ਦਿਓ, ਫਿਰ ਮੈਂ ਅੱਗੇ ਚੱਲਦਾ ਕਿ ਤੁਸੀਂ ਕੁਐਸਚਨ ਕਰੋਗੇ। ਹਾਂਜੀ ਸਰ, ਕਲੀਅਰ ਹੈ। Good evening sir, sorry for late. ਕੋਈ ਗੱਲ ਨਹੀਂ ਰਾਜੇ, ਅੱਗੇ ਚੱਲਦੇ ਹਾਂ। ਇੱਕ ਕੁਐਸਚਨ ਤੁਸੀਂ ਕਰੋਗੇ। ਹਾਂਜੀ, ਕੁਐਸਚਨ ਕੀ ਹੈਗਾ ਤੁਹਾਡੇ ਕੋਲ? ਇੰਪੋਰਟੈਂਟ ਵਾਲਾ ਇੱਕ ਕੁਐਸਚਨ ਕਰਦੇ ਹਾਂ। ਫਾਰਮੂਲਾ ਫਿਰ ਨੋਟ ਕਰੋ, ਫਾਰਮੂਲਾ ਬਹੁਤ ਇੰਪੋਰਟੈਂਟ ਹੈ। ਫਾਰਮੂਲਾ ਕੀ ਹੈਗਾ? X plus y plus, ਇੱਥੇ ਪਲੱਸ ਮਾਈਨਸ ਲਗਾ ਲਓ ਸਾਰਿਆਂ ਅੱਗੇ, ਪਲੱਸ ਮਾਈਨਸ ਲਗਾ ਲਓ। ਪਲੱਸ ਮਾਈਨਸ ਕਿੰਨਾ ਆਏਗਾ? X into y by 100। ਆਹ ਫਾਰਮੂਲੇ ਨੂੰ ਪਕੜ ਕੇ ਰੱਖਿਓ, ਇਹ ਬਹੁਤ ਇੰਪੋਰਟੈਂਟ ਹੈ, ਤੁਹਾਨੂੰ ਪੇਪਰ 'ਚ ਕੁਐਸਚਨ ਮਿਲੇਗਾ। ਠੀਕ ਹੈ, ਇੱਕ ਗੱਲ ਯਾਦ ਰੱਖ ਲਿਆ ਜੇ, ਜੇਕਰ x ਜਿਹੜੀ ਤੁਹਾਡੇ ਇਹ ਕੀ ਹੋ ਰਿਹਾ? ਇਨਕਰੀਜ਼ ਹੋ ਰਿਹਾ, ਮਤਲਬ ਵਾਧਾ ਹੋ ਰਿਹਾ, ਇਨਕਰੀਜ਼, ਉਦੋਂ ਤੁਸੀਂ ਕੀ ਲੈ ਕੇ ਚੱਲੋਗੇ? ਪਲੱਸ। ਠੀਕ ਹੈ, ਬਟ ਜਦੋਂ ਕੀ ਹੋਏਗਾ, ਇਹਦੇ ਵਿੱਚ ਕੀ ਹੋਏਗਾ, ਜੇਕਰ ਕੀ ਹੋਏਗਾ, ਵਾਧੇ ਦੇ ਨਾਲ ਜਾਂ ਕਮੀ ਹੋਏਗੀ, ਕਮੀ, x ਦੋ ਤਰ੍ਹਾਂ ਦਾ ਹੋ ਸਕਦਾ ਹੈ, ਕਮੀ, ਡਿਕਰੀਜ਼ ਹੋ ਰਿਹਾ ਹੈ, ਇੱਥੇ ਤੁਸੀਂ ਪਲੱਸ ਲੈ ਕੇ ਚੱਲੋਗੇ, ਇੱਥੇ ਕੀ ਲੈ ਕੇ ਚੱਲੋਗੇ? ਮਾਈਨਸ ਲੈ ਕੇ ਚੱਲੋਗੇ। ਸਿਮਿਲਰਲੀ y ਦੀ ਜੇਕਰ ਗੱਲ ਕਰੀਏ ਆਪਾਂ, ਜੇ ਉਹਦੇ ਵਿੱਚ ਕੀ ਹੋ ਰਿਹਾ ਹੈ? ਵਾਧਾ ਹੋ ਰਿਹਾ ਹੈ, ਮਤਲਬ ਇਨਕਰੀਜ਼ ਹੋ ਰਿਹਾ ਹੈ, ਤਾਂ ਫਿਰ ਕੀ ਲਓਗੇ? ਪਲੱਸ ਲਓਗੇ। ਜੇ ਡਿਕਰੀਜ਼ ਹੋ ਰਿਹਾ ਹੈ, ਕਮ ਹੋ ਰਹੀ ਹੈ, ਤਾਂ ਫਿਰ ਕੀ ਲਓਗੇ ਤੁਸੀਂ? ਮਾਈਨਸ ਲਓਗੇ। ਇਹਦੇ ਬੇਸ ਆਪਾਂ ਕੁਐਸਚਨ ਕਰਦੇ ਹਾਂ, ਬਹੁਤ ਇੰਪੋਰਟੈਂਟ ਕੁਐਸਚਨ ਹੈ, ਇਹਦੇ ਕੋਈ ਬੇਸ ਤੇ ਆਪਾਂ ਕੁਐਸਚਨ ਕਰਦੇ ਹਾਂ। ਹਾਂਜੀ ਰਾਜੇ, ਫਾਰਮੂਲਾ ਤੁਹਾਡੇ ਸਾਹਮਣੇ ਹੈ, ਕਲੀਅਰ ਹੋਇਆ ਤਾਂ ਲਿਖੋ, ਫਾਰਮੂਲਾ ਤੁਹਾਡੇ ਸਾਹਮਣੇ ਲੱਗਿਆ ਤਾਂ। ਸਰ, ਕਲਾਸ ਪਿੱਛੇ ਕਰਕੇ ਰਿਪੀਟ ਹੋ ਜਾਏਗਾ। ਠੀਕ ਹੈ, ਠੀਕ ਹੈ। ਆਹ ਫਾਰਮੂਲਾ ਤੁਹਾਡੇ ਸਾਹਮਣੇ ਹੈ। ਹਾਂਜੀ, ਹੁਣ ਆਪਾਂ ਕੁਐਸਚਨ ਕਰਦੇ ਹਾਂ, ਇਸ ਬੇਸ ਤੇ ਕੁਐਸਚਨ ਕਰਦੇ ਹਾਂ। ਹਾਂਜੀ, ਇਹਨੂੰ ਪਕੜ ਕੇ ਰੱਖਿਓ ਰਾਜੇ, ਬਹੁਤ ਇੰਪੋਰਟੈਂਟ ਹੈ, ਬਹੁਤ ਜ਼ਿਆਦਾ। ਕੁਐਸਚਨ ਹੈਗਾ, 2 ਨੰਬਰ ਕੁਐਸਚਨ ਹੈ, ਕਿਸੇ ਵਸਤੂ ਵਿੱਚ 20% ਵਾਧਾ ਕੀਤਾ ਜਾਂਦਾ ਹੈ, ਵਾਧਾ ਇਨਕਰੀਜ਼ ਕੀਤਾ ਜਾਂਦਾ ਹੈ, ਫਿਰ ਕਹਿੰਦਾ ਹੈ ਅਤੇ ਵੇਚਣ ਸਮੇਂ 10%, ਉਹ ਸੌਰੀ, 25% ਕਮੀ ਕੀਤੀ ਜਾਂਦੀ ਹੈ, ਮਤਲਬ ਡਿਕਰੀਜ਼ ਕੀਤਾ ਜਾਂਦੀ ਹੈ, ਤਾਂ ਵਸਤੂ ਉੱਪਰ ਕੀ ਲਿਖਿਆ ਹੈ? ਤਾਂ ਵਸਤੂ ਦੇ ਮੁੱਲ ਵਿੱਚ, ਤਾਂ ਸਿੱਧਾ ਲਿਖ ਲਓ, ਮੁੱਲ ਵਿੱਚ ਕਿੰਨੇ ਪ੍ਰਤੀਸ਼ਤ ਦਾ ਵਾਧਾ ਜਾਂ ਕਮੀ ਹੋਈ? ਇਹਦਾ ਆਨਸਰ ਦਾ ਕਿੰਨਾ ਆਏਗਾ? ਫਾਰਮੂਲਾ ਤੁਹਾਡੇ ਸਾਹਮਣੇ ਸੀਗਾ, ਮੈਨੂੰ ਆਨਸਰ ਦਿਆ ਕਿੰਨਾ ਆਏਗਾ। ਕਹਿੰਦਾ ਕਿਸੇ ਵਸਤੂ ਵਿੱਚ ਪਹਿਲਾਂ ਤਾਂ 20% ਵਾਧਾ ਕੀਤਾ ਗਿਆ, ਬਾਅਦ ਵਿੱਚ ਕੀ ਕੀਤਾ ਗਿਆ? 20%, 25% ਕੀ ਕੀਤੀ ਗਈ? ਕਮੀ ਕੀਤੀ ਗਈ। ਤਾਂ ਫਿਰ ਕਹਿੰਦਾ ਓਵਰਆਲ ਕਿੰਨਾ ਵਾਧਾ ਜਾਂ ਕਮੀ ਹੋਇਆ? ਪਹਿਲਾਂ ਡਿਕਰੀਜ਼, ਇਨਕਰੀਜ਼ ਕੀਤਾ ਗਿਆ। ਗੁਰਪ੍ਰੀਤ ਸਿੰਘ ਦਾ ਆਨਸਰ ਆਇਆ 10%। ਹਾਂਜੀ, 50% ਵੀ ਕੋਈ ਆਨਸਰ ਦੇ ਰਹੇ ਨੇ। ਚਲੋ ਮੈਂ ਕਰਵਾ ਦੇਣਾ ਕਿੰਨਾ ਆਨਸਰ ਆਏਗਾ, ਆਪਾਂ ਜਲਦੀ ਜਲਦੀ ਕਰਦੇ ਹਾਂ। ਹਾਂਜੀ, ਦੇਖੋ ਫਾਰਮੂਲਾ, ਸਿੱਧਾ ਫਾਰਮੂਲਾ ਲਗਾਈਏ। ਪਹਿਲਾਂ x ਕੀ ਆਪਣੇ ਕੋਲ ਆ ਗਈ, ਕਿੰਨੀ ਹੈਗੀ? 20। ਬਟ ਇਹਦੇ ਅੱਗੇ ਪਲੱਸ ਲਾ ਲਓ। ਪਲੱਸ ਕਿਉਂ ਲਾ ਲਓ, ਤੁਹਾਨੂੰ ਪਤਾ ਲੱਗ ਜਾਏਗਾ, ਕਿਉਂਕਿ ਕੀ ਕੀਤਾ ਗਿਆ? ਵਾਧਾ। ਫਿਰ ਜਿਹੜੀ y ਹੈ ਉਹ ਕੀ ਹੈਗੀ ਆਪਣੇ ਕੋਲ? ਨੈਗੇਟਿਵ ਹੈ। ਕਿੰਨੀ ਹੈਗੀ? 25 ਨੈਗੇਟਿਵ ਹੈ। ਫਾਰਮੂਲਾ ਕੀ ਸੀਗਾ? X y XY, ਨੀਚੇ ਕਿੰਨਾ ਹੈਗਾ ਸੀਗਾ? 100। ਇਹ ਫਾਰਮੂਲਾ ਸੀਗਾ। X ਕਿੰਨੀ ਹੈਗੀ ਆਪਣੇ ਕੋਲ? 20। ਫਿਰ Y ਇੱਥੇ ਪਲੱਸ ਹੈ, ਬਟ ਇੱਥੇ ਕੀ ਨੈਗੇਟਿਵ ਹੈ, ਤੁਸੀਂ ਇੱਥੇ ਨੈਗੇਟਿਵ ਲਿਖ ਲੋਗੇ। ਕਿੰਨਾ ਆਏਗਾ ਆਪਣੇ ਕੋਲ? 50। ਫਿਰ ਪਲੱਸ X ਕਿੰਨੀ ਹੈਗੀ ਆਪਣੇ ਕੋਲ? 20 ਇਨਟੂ Y ਕਿੰਨੀ ਹੈਗੀ? 25, 25। ਬਟ ਰਾਜੇ, ਇੱਥੇ ਮਾਈਨਸ ਆਣਾ ਸੀ ਤੇ ਮੈਂ ਇੱਥੇ ਮਾਈਨਸ ਲਗਾ ਦਾਂ। ਜੇ ਸਮਝ ਜਾਓਗੇ ਤਾਂ ਇੱਥੇ ਮਾਈਨਸ ਮੈਂ ਸਿੱਧਾ ਡਾਇਰੈਕਟ ਲਗਾਤਾ, ਨੀਚੇ ਕਿੰਨਾ ਆਏਗਾ? 100। ਇਹਨੂੰ ਕੱਟ ਕਰੋਗੇ, 20 ਇੱਕ 20, 20 ਪੰਜਾ ਕਿੰਨਾ ਹੁੰਦਾ? 100। ਆ ਕਿੰਨਾ ਆ ਗਿਆ ਤੁਹਾਡੇ ਕੋਲ? 5। ਆ ਕਿੰਨਾ ਬਣ ਗਿਆ? 5। ਹੁਣ ਇੱਥੇ ਕਿੰਨੇ ਬਚ ਗਏ ਆਪਣੇ ਕੋਲ? ਮਾਈਨਸ ਦੇ 5। ਇੱਥੇ ਕਿੰਨੇ ਬਚ ਗਏ? ਮਾਈਨਸ ਦੇ 5। ਇੱਥੇ ਵੀ ਕਿੰਨੇ ਬਚ ਗਏ? ਮਾਈਨਸ ਦੇ 5। ਓਵਰਆਲ ਆਨਸਰ ਕਿੰਨਾ ਹੈਗਾ? ਮਾਈਨਸ ਦਾ 10। ਤਾਂ ਇੱਕ ਗੱਲ ਯਾਦ ਰੱਖਿਓ, ਇੱਥੇ ਕੀ ਆਇਆ? ਮਾਈਨਸ ਦਾ 10 ਆਇਆ। ਜੇ ਬਾਈ ਚਾਂਸ ਇੱਥੇ ਪਲੱਸ ਆਂਦਾ ਨਾ, ਫਿਰ ਕੀ ਹੋਣਾ ਸੀ? ਵਾਧਾ। ਹੁਣ ਇੱਥੇ ਕੀ ਹੋ ਰਹੀ? ਕਮੀ। ਇੱਥੇ ਮੈਂ ਲਿਖਣ ਲੱਗਿਆ, ਜੇ ਮਾਈਨਸ ਆਇਆ ਹੈ ਤਾਂ ਇੱਥੇ ਕੀ ਹੋ ਗਿਆ? 10% ਕੀ ਹੋ ਗਈ? ਕਮੀ ਹੋ ਗਈ। ਓਵਰਆਲ ਕਿੰਨੀ ਹੋ ਗਈ? 10% ਉਹਨੂੰ ਕੀ ਹੋ ਗਿਆ? ਘਾਟਾ ਹੋ ਗਿਆ, ਕਮੀ ਹੋ ਗਈ। ਜੇ ਬਾਈ ਚਾਂਸ ਪਲੱਸ ਆਨਸਰ ਆਂਦਾ, ਫਿਰ ਇੱਥੇ ਤੁਸੀਂ ਕੀ ਲਿਖਣਾ ਸੀ? 10% ਕੀ ਹੋਣਾ ਸੀਗਾ? ਵਾਧਾ। 10% ਕੀ ਹੋਣਾ ਸੀਗਾ? ਵਾਧਾ। ਕਲੀਅਰ ਹੈ ਰਾਜੇ? ਬਹੁਤ ਹੀ। ਅਮਨ ਕੌਰ, ਰਾਜੇ ਪਹਿਲਾਂ ਮੈਨੂੰ ਕਮੈਂਟ, ਸਹੀ ਚੱਲ ਰਹੀ ਹੈ? ਥੋੜਾ ਕਮੈਂਟ ਕਰਕੇ ਦੱਸੋ ਰਾਜੇ, ਵੀਡੀਓ ਸਹੀ ਚੱਲ ਪਈ ਹੁਣ? ਰਾਜੇ, ਵੀਡੀਓ ਸਹੀ ਚੱਲ ਰਹੀ, ਮੈਨੂੰ ਦੱਸੋ ਥੋੜਾ, ਮੈਨੂੰ ਕਮੈਂਟ ਕਰਕੇ ਦੱਸੋ, ਤੁਹਾਡੇ ਕਮੈਂਟ ਨਹੀਂ ਮੈਨੂੰ ਸ਼ੋ ਕਰ ਰਹੇ। ਰਾਜੇ, ਮੇਰੀ ਆਵਾਜ਼ ਸੁਣ ਪਾ ਰਹੇ ਹੋ? ਰਾਜੇ, ਮੇਰੀ ਆਵਾਜ਼ ਸੁਣ ਪਾ ਰਹੇ ਹੋ ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ ਕਿ ਸਹੀ ਚੱਲ ਰਹੀ ਕਲਾਸ ਹੁਣ, ਦੱਸਿਓ ਪਹਿਲਾਂ, ਅੱਗੇ ਨੈਟਵਰਕ ਇਸ਼ੂ ਹੋ ਗਿਆ ਸੀਗਾ। ਹਾਂਜੀ, ਚੱਲ ਰਹੀ ਹੈ, ਬਟ ਬਲਰ ਹੈ। ਆਵਾਜ਼ ਸੁਣ ਰਿਹਾ ਜੀ, ਬਟ ਸਕਰੀਨ ਕਲੀਅਰ ਨਹੀਂ। ਨਹੀਂ ਚੱਲ ਰਹੀ sir. Video not clear but voice clear ਹੈ। ਨੈਟਵਰਕ ਰਾਜੇ ਥੋੜਾ ਘਟ ਗਿਆ ਸੀਗਾ, 1 ਮਿੰਟ ਵੇਟ ਕਰਿਓ।
ਰਾਜੇ, ਨੈਟਵਰਕ ਇਸ਼ੂ ਕਾਫੀ ਲੱਗਿਆ ਮੈਨੂੰ, ਥੋੜਾ ਲੱਗਦਾ ਕਲਾਸ ਬੰਦ ਕਰਨੀ ਪੈਗੀ। ਹੁਣ ਦੱਸਿਓ, ਸਹੀ ਚੱਲ ਰਹੀ ਹੈ? ਹੁਣ ਇੱਕ ਕਮੈਂਟ ਕਰਕੇ ਦੱਸੋ, ਸਹੀ ਚੱਲ ਰਹੀ ਹੈ? ਰਾਜੇ, ਹੁਣ ਦੱਸਿਓ ਕਮੈਂਟ ਕਰਕੇ, ਸਹੀ ਚੱਲ ਰਹੀ ਹੈ? ਕੰਟੀਨਿਊ ਕਰੀਏ ਰਾਜੇ? ਰਾਜੇ, ਕਮੈਂਟ ਕਰਕੇ ਦੱਸਿਓ, ਕੰਟੀਨਿਊ ਕਰੀਏ, ਸਹੀ ਚੱਲ ਰਹੀ ਹੈ? ਸਾਫ਼ ਨਹੀਂ ਹੈ। ਨਹੀਂ ਸਰ। ਠੀਕ ਹੈ ਰਾਜੇ, ਕੱਲ ਕਰਦੇ ਆਂ ਫਿਰ। ਮੈਨੂੰ ਲੱਗਦਾ ਨੈਟਵਰਕ ਦੀ ਕਾਫੀ ਜ਼ਿਆਦਾ ਦਿੱਕਤ ਆ ਗਈ ਹੈ। ਨੈਟ ਕਾਫੀ ਜ਼ਿਆਦਾ, ਮੈਂ ਫਲਾਈਟ ਮੋਡ ਵੀ ਕੀਤਾ, ਬਟ ਨਹੀਂ ਸਹੀ ਚੱਲ ਰਿਹਾ। ਰਾਜੇ, ਕੁਐਸਚਨ ਜਿਹੜੇ ਨੇ ਮੈਂ ਟੈਲੀਗ੍ਰਾਮ ਚੈਨਲ 'ਚ, ਆਪਣੇ WhatsApp 'ਚ ਸੈਂਡ ਕਰ ਦਾਂਗਾ, ਪ੍ਰੈਕਟਿਸ ਕਰ ਲਿਓ। ਜਿਹੜੇ ਨਹੀਂ ਹੋਣਗੇ ਉਹ ਮੈਂ ਕਰਵਾ ਦਾਂਗਾ, ਵਿੱਚ ਉਹਨਾਂ ਦੇ ਸੋਲੂਸ਼ਨ ਭੇਜ ਦਾਂਗੇ। ਜੇ ਮੇਰੀ ਆਵਾਜ਼ ਸੁਣ ਪਾ ਰਹੇ ਹੋ ਤਾਂ ਠੀਕ ਹੈ। ਮੈਂ ਕੁਐਸਚਨ ਸੈਂਡ ਕਰ ਦਾਂਗਾ ਰਾਜੇ ਗਰੁੱਪ 'ਚ, ਟੈਲੀਗ੍ਰਾਮ ਚੈਨਲ 'ਚ ਪਾ ਦਾਂਗੇ, ਉਹਨੂੰ ਪ੍ਰੈਕਟਿਸ ਕਰ ਲਿਓ। ਜਿਹੜੇ ਨਹੀਂ ਹੋਣਗੇ ਮੈਂ ਕਰਵਾ ਦਾਂਗਾ, ਮੈਂ ਸੋਲੂਸ਼ਨ ਭੇਜ ਦਾਂਗਾ, ਠੀਕ ਹੈ। ਤੇ ਕਲਾਸ ਬੰਦ ਕਰਦੇ ਆਂ, ਨੈਟ ਦੀ ਦਿੱਕਤ ਬਹੁਤ ਜ਼ਿਆਦਾ ਹੋ ਗਈ ਹੈ। ਸਰ, ਵੀਡੀਓ ਬਲਰ ਹੋ ਰਹੀ ਹੈ। ਓਕੇ ਰਾਜੇ, ਮਿਲਦੇ ਆਂ ਕੱਲ, ਮਿਲਦੇ ਆਂ, ਨਵੇਂ ਟੌਪਿਕ ਕਰਾਂਗੇ, ਠੀਕ। ਅੱਜ ਕਰਦਾ ਰਾਜੇ ਸੈਂਡ, ਮੈਂ ਕਰਦਾ ਸੈਂਡ, ਅੱਜ ਕਰਦਾ ਮੈਂ। PDF send ਕੀਤੀ ਸੀਗੀ, ਮੈਂ ਗਰੁੱਪ 'ਚ ਸੈਂਡ ਕਰਦਾ, ਹੁਣੇ ਹੀ ਕਰਦਾ। ਓਕੇ ਰਾਜੇ, ਕੱਲ ਕਰਦੇ ਆਂ, ਠੀਕ ਹੈ, ਨਵਾਂ ਟੌਪਿਕ ਕਰਾਂਗੇ। ਅੱਜ ਲਈ ਇੰਨਾ ਹੀ ਕਰਦੇ ਆਂ, ਨੈਟਵਰਕ ਕਾਫੀ ਜ਼ਿਆਦਾ ਇਸ਼ੂ ਆ ਗਿਆ। ਆ ਇੱਕ ਜੇਕਰ ਕੁਐਸਚਨ ਤੁਸੀਂ ਦੇਖ ਪਾ ਰਹੇ ਹੋਗੇ ਤਾਂ ਇਹਦਾ ਆਨਸਰ ਜ਼ਰੂਰ ਦੇ ਦਿਆ ਜੇ, ਮੈਂ ਇੱਥੇ ਲਿਖ। ਪਹਿਲਾ ਹੈਗਾ 20% ਕੀ ਕੀਤਾ ਗਿਆ ਹੈ? ਵਾਧਾ, ਠੀਕ ਹੈ। ਉਸ ਤੋਂ ਫਿਰ ਬਾਅਦ ਵਿੱਚ 30% ਕੀ ਕੀਤੀ ਗਈ? ਕਮੀ, ਠੀਕ ਹੈ। ਤਾਂ ਸੌਦੇ ਵਿੱਚ ਕਿੰਨਾ ਪ੍ਰਤੀਸ਼ਤ ਵਾਧਾ ਜਾਂ ਕਮੀ ਹੋਈ? ਕਮੀ ਹੋਈ। ਹੁਣ ਦੱਸ ਬਲਰ, ਕੰਟੀਨਿਊ ਕਰ ਸਕਦੇ ਕਿ ਨਹੀਂ ਕਰ ਸਕਦੇ? ਸਰ, ਵਾਈਫਾਈ ਲਗਵਾਓ।
ਠੀਕ ਹੈ ਰਾਜੇ, ਮਿਲਦੇ ਹਾਂ ਕੱਲ੍ਹ। ਕੱਲ੍ਹ ਮਿਲਦੇ ਹਾਂ ਰਾਜੇ, ਨਵੇਂ ਟੌਪਿਕ 'ਚ ਮਿਲਦੇ ਹਾਂ। ਅੱਜ ਲਈ ਇੰਨਾ ਹੀ ਰੱਖਦੇ ਹਾਂ, ਅੱਜ ਲਈ ਇੰਨਾ ਹੀ ਹੈ। ਓਕੇ ਰਾਜੇ, ਗੁੱਡ ਨਾਈਟ।